ਗੁਰਬਾਣੀ ਦੀ ਇਹ ਪੰਕਤੀ ਤੁਸੀਂ ਨੇ ਜ਼ਰੂਰ ਸੁਣੀ ਹੋਵੇਗੀ, ਜੋ ਬ੍ਰਹਮੰਡੇ ਸੋਈ ਪਿੰਡੇ। ਜੋ ਬ੍ਰਹਿਮੰਡ ਦੇ ਵਿੱਚ ਹੈ, ਉਹੀ ਤੁਹਾਡੇ ਸਰੀਰ ਦੇ ਵਿੱਚ ਹੈ। ਇਹ ਚੀਜ਼ਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਅਪਰੂਵ ਕਰਾਂਗੇ। ਜਿਵੇਂ ਤੁਸੀਂ ਇਹ ਪਹਿਲੀ ਤਸਵੀਰ ਦੇ ਵਿੱਚ ਦੇਖ ਰਹੇ ਹੋ, ਇੱਕ ਪਾਸੇ ਮਨੁੱਖ ਦਾ ਹੱਥ ਹੈ ਤੇ ਦੂਜੇ ਪਾਸੇ ਰੁੱਖ ਦਾ ਤਣਾ ਹੈ, ਜੋ ਬਿਲਕੁਲ ਮਨੁੱਖ ਦੇ ਹੱਥ ਵਰਗਾ ਲੱਗ ਰਿਹਾ ਹੈ। ਦੂਜੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਦਰਖਤ ਦੀ ਲੱਕੜ ਹੈ ਜਿਹਦੇ ਉੱਪਰ ਰੇਸੇ ਬਣੇ ਹੋਏ ਨੇ, ਦੂਜੇ ਪਾਸੇ ਮਨੁੱਖ ਦਾ ਫਿੰਗਰਪ੍ਰਿੰਟ ਹੈ ਜਿਹੜਾ ਬਿਲਕੁਲ ਉਹਨਾਂ ਰੇਸਿਆਂ ਵਰਗਾ ਲੱਗਦਾ ਹੈ। ਅਗਲੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਰੁੱਖ ਦੇ ਪੱਤੇ ਉੱਪਰ ਲਕੀਰਾਂ ਬਿਲਕੁਲ ਉਵੇਂ ਬਣੀਆਂ ਹੋਈਆਂ ਨੇ ਜਿਵੇਂ ਆਪਣੇ ਹੱਥ ਤੇ ਹੁੰਦੀਆਂ ਨੇ। ਇਹ ਤਸਵੀਰ ਦੇ ਵਿੱਚ ਇੱਕ ਪਾਸੇ ਮਨੁੱਖ ਦੇ ਫੇਫੜੇ ਨੇ ਤੇ ਦੂਜੇ ਪਾਸੇ ਇੱਕ ਰੁੱਖ ਦੀ ਟਾਹਣੀ ਹੈ ਜਿਹੜੀ ਬਿਲਕੁਲ ਮਨੁੱਖੀ ਫੇਫੜਿਆਂ ਵਰਗੀ ਲੱਗ ਰਹੀ ਹੈ। ਇਸ ਤੋਂ ਅਗਲੀ ਤਸਵੀਰ ਦੇ ਵਿੱਚ, ਉੱਪਰਲੀ ਤਸਵੀਰ ਦੇ ਵਿੱਚ ਜਿਹੜੀ ਆਪਣੇ ਸਰੀਰ ਦੇ ਵਿੱਚ ਨਸਾਂ ਹੁੰਦੀਆਂ ਨੇ ਉਹਨਾਂ ਦੀ ਤਸਵੀਰ ਹੈ ਤੇ ਹੇਠਲੇ ਪਾਸੇ ਇੱਕ ਪੱਤੇ ਦੀ ਫੋਟੋ ਹੈ। ਇਸ ਨੂੰ ਧਿਆਨ ਦੇ ਨਾਲ ਦੇਖਣ ਤੇ ਪਤਾ ਲੱਗਦਾ ਹੈ ਜਿਵੇਂ ਸਾਡੇ ਸਰੀਰ ਦੇ ਵਿੱਚ ਨਸਾਂ ਦਾ ਜਾਲ ਹੁੰਦਾ ਹੈ, ਪ੍ਰਮਾਤਮਾ ਨੇ ਉਸੇ ਤਰ੍ਹਾਂ ਬਿਲਕੁਲ ਪੱਤੇ ਦੇ ਉੱਪਰ ਬਣਾਇਆ ਹੋਇਆ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਜਿੰਨੀਆਂ ਵੀ ਬ੍ਰਹਿਮੰਡ ਦੇ ਵਿੱਚ ਚੀਜ਼ਾਂ ਨੇ, ਉਹ ਇੱਕ ਦੂਜੇ ਦੇ ਨਾਲ ਕਨੈਕਟਡ ਨੇ।